ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਕਾਫੀ ਨਗ ਨੂੰ ਬੱਕਰੀਆਂ ਦੇ ਦਿਖਾਉਣੇ ਹੈਗੇ, ਪਠੋਰੇ ਵੀ ਨਾਲ ਆ, ਡਿਟੇਲ ਵੀਰ ਤੋਂ ਪੁੱਛਦੇ ਤੇ ਇੱਕ ਦਿਖਾਵਾਂਗੇ ਕੁੱਤੀ ਤਾਜੀ ਸੂਈ ਵੀ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ੍ਰੀ ਅਕਾਲ। ਨਾਮ ਪਰਵਿੰਦਰ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਚੁਰਾਸੀ ਦੋ ਪਝੱਤਰ ਨੱਬੇ ਤਿੰਨ ਚੁਹੱਤਰ ਜੀ।
ਚੁਰਾਸੀ ਦੋ ਪਝੱਤਰ ਨੱਬੇ ਤਿੰਨ।
ਨੱਬੇ ਤਿੰਨ ਚੁਹੱਤਰ ਚੁਹੱਤਰ।
ਤੇ ਜਿਹੜੇ ਆਪਾਂ ਤੇਰੇ ਜਾਨਵਰ ਦੇਖੇ ਨੇ ਬੱਕਰੀਆਂ, ਕਿੰਨੇ ਨਗ ਆ ਟੋਟਲ ਆਪਣੇ ਕੋਲ?
ਇਹ ਆਪਣੇ ਕੋਲ ਗਿਆਰਾਂ ਨਗ ਆ। ਆ ਛੋਟੇ ਛੋਟੇ ਨੇ।
ਚਾਰ ਚਾਰ ਤਾਂ ਵੱਡੀਆਂ ਬੱਕਰੀਆਂ,
ਹਾਂ, ਚਾਰ ਆ ਵੱਡੀਆਂ ਤੇ ਸੱਤ ਉਹ ਛੋਟੇ।
ਦੋ ਤਾਜ਼ੀਆਂ ਸੂਈਆਂ ਵੀਆਂ, ਆਹ ਦੋਨੋਂ ਡੱਬੀ ਤੇ ਸੱਜਰ ਹਨਾ।
ਹਾਂ ਹਾਂ ਹਾਂ, ਇਹਨਾਂ ਦੀ।
ਇਹ ਮੇਮਣੇ ਇਹਨਾਂ ਦੇ ਆ ਕੱਲਾ ਕੱਲਾ?
ਹਾਂ, ਇਹ ਪੱਠ ਬੱਕਰਾ ਗਾ, ਇਹਦੇ ਮਗਰ ਬੱਕਰਾ ਗਾ ਕਹਿ ਇਹਦੇ ਮਗਰ ਪੱਠ ਆ ਗਈ।
ਠੀਕ ਹੈ, ਠੀਕ ਹੈ। ਤੇ ਆਹ ਬੱਕਰੀਆਂ ਦੋਨੇ,
ਇਹ ਵੀਹਾਂ ਵੀਹਾਂ ਪੱਚੀਆਂ ਪੱਚੀਆਂ ਦਿਨ ਬਣੀਆਂ ਹੋਈਆਂ ਗੀਆਂ।
ਠੀਕ ਹੈ, ਦੁੱਧ ਦਿੰਦੀਆਂ?
ਹਾਂ, ਦੁੱਧ ਦਿੰਦੀਆਂ ਇਹ।
ਕਿੰਨਾ ਕੁ ਦੁੱਧ ਆ?
ਆਹ ਇਹਦੇ ਥੱਲੇ ਹੈਗਾ ਅੱਧਾ ਲੀਟਰ, ਇਹਦੇ ਥੱਲੇ ਪਾਈ ਆ ਖਾਣ ਅੱਧਾ ਲੀਟਰ, ਅੱਧਾ ਅੱਧਾ ਲੀਟਰ ਹੀ ਮੰਨ ਕੇ ਚੱਲੋ।
ਮਤਲਬ ਤਿੰਨ ਚਾਰ ਪੰਜ ਚਾਰ ਚਾਰ ਮਹੀਨੇ ਸੂਈਆਂ ਵੀ ਹੈਗੀਆਂ ਹੈਗੀਆਂ।
ਹਾਂ, ਹੈਗੀਆਂ ਇਹ।
ਤੇ ਇਹਨਾਂ ਨੂੰ ਸੂਈਆਂ ਨੂੰ ਹੋ ਗਏ ਲਗਭਗ ਵੀਹ ਵੀਹ ਕੁ ਦਿਨ।
ਹਾਂ, ਵਾ ਵੀਹ ਦਿਨ ਮਹੀਨੇ ਦੇ ਨੇੜੇ ਹੀ ਹੋਣ ਵਾਲਾ ਵਾ ਵੀ।
ਠੀਕ ਹੈ। ਤੇ ਆਹ ਜਾਨਵਰ ਵੱਡੇ ਕਿੰਨੇ ਆ ਗਏ?
ਇਹਨਾਂ ਦੇ ਚਾਰ ਬੱਕਰੇ ਆ ਤੇ ਤਿੰਨ ਪੱਠਾਂ ਗੀਆਂ।
ਸੱਤ ਨਗ ਇਹ ਆ ਟੋਟਲ ਹਨਾ।
ਹਾਂ,
ਇਹਨਾਂ ਦੀ ਉਮਰ ਕਿੰਨੀ ਕੁ ਆ?
ਇਹ ਬਸ ਕਿਸੇ ਦੀ ਸੱਤ ਮਹੀਨੇ ਆ, ਕਿਸੇ ਦੀ ਅੱਠ ਮਹੀਨੇ, ਵੀ ਸਾਲ ਤੋਂ ਅੰਦਰ ਅੰਦਰ ਆ ਇਹ।
ਛੇ ਤੋਂ ਲੈ ਕੇ ਅੱਠ ਮਹੀਨੇ ਵਿੱਚ ਵਿੱਚ ਆ ਸਾਰੇ।
ਹਾਂ ਹਾਂ,
ਤੇ ਚਾਰ ਬੱਕਰੇ ਆ ਤੇ ਬੱਕਰੇ ਖੱਸੀ ਕਰੇ ਕਿ ਦੂਜੀ ਆ?
ਤਿੰਨ ਪੱਠਾਂ। ਖੱਸੀ ਕਰੇ ਵੇ ਆ।
ਠੀਕ ਆ, ਮੰਨ ਕੇ ਚੱਲ ਵੇਚਣ ਵਾਲੇ ਵਜਨ ਵਾਲੇ ਹਿਸਾਬ ਨਾਲ।
ਹਾਂ ਹਾਂ
ਠੀਕ ਹੈ, ਸੱਤ ਨਗ ਤੇ ਇਹ ਹੋ ਗਏ ਆਪਣੇ ਕੋਲੇ, ਤੇ ਦੋ ਹੋ ਗਈਆਂ ਸੱਜਰਾ ਬੱਕਰੀਆਂ ਤੇ ਦੋ ਇਹ ਤੋਕੜਾਂ, ਗਿਆਰਾਂ ਨਗ ਦੋ ਮੇਮਣੇ, ਤੇਰਾਂ ਨਗ ਆਪਣੇ ਕੋਲੇ ਵਿਕਾਊ ਆ ਹਨਾ।
ਹਾਂ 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 ਹਾਂ।
ਕੀ ਇਹਨਾਂ ਦਾ ਰੇਟ ਵਾਲੀ ਕੀ ਰਹੂ ਇਹਨਾਂ ਦਾ?
ਇਹਨਾਂ ਦਾ ਪੰਦਰਾਂ ਹਜ਼ਾਰ ਨਾਲ ਦੇ ਹਿਸਾਬ ਨਾਲ ਵੀ ਜੇ ਇਕੱਠੇ ਲੈਣੇ ਸਾਰੇ ਕਿਸੇ ਨੇ।
ਆਹ ਸੱਤਾਂ ਨਗਾਂ ਦਾ ਪੰਦਰਾਂ ਹਜ਼ਾਰ ਦੀ ਐਵਰੇਜ, ਤੇ ਇਹਨਾਂ ਦੋ ਸੱਜਰਾ ਬੱਕਰੀਆਂ ਸੂਈਆਂ ਦਾ
ਹਾਂ, ਪੰਦਰਾਂ ਹਜ਼ਾਰ ਦੇ ਹਿਸਾਬ। ਹਾਂ, ਇਹਨਾਂ ਸੱਜਰਾਂ ਦਾ ਪੱਚੀ ਪੱਚੀ ਹਜ਼ਾਰ ਮੁੱਲ ਕਰਦੇ ਆ।
ਨਾਲ ਇੱਕ ਇੱਕ ਮੇਮਣਾ ਜਾਊ।
ਹਾਂ, ਇੱਕ ਇੱਕ ਮਹੀਨਾ।
ਠੀਕ ਹੈ, ਪੱਚੀ ਪੱਚੀ ਹਜ਼ਾਰ। ਤੇ ਦੁੱਧ ਕਿੰਨਾ ਕੁ ਸੱਜਰਾ ਥੱਲੇ?
ਦੁੱਧ ਇਹਨਾਂ ਥੱਲੇ ਦੋ ਲੀਟਰ ਹੈਗਾ ਵੀ, ਮਤਲਬ ਲੀਟਰ ਕ ਡੰਗ ਦਾ ਹੈਗਾ ਇਹਨਾਂ ਥੱਲੇ।
ਮੰਨ ਲਓ ਇਹਨਾਂ ਨੂੰ ਚੰਗਾ ਕੇ
ਇਹਨਾਂ ਨੂੰ ਜਗਾ ਕੇ ਬਚਦਾ ਵੀ।
ਇਹਨਾਂ ਨੂੰ ਚੰਗਾ ਕੇ ਲੀਟਰ ਇੱਕ ਟਾਈਮ ਦਾ ਚੋਨੇ ਆ।
ਨਹੀਂ ਨਹੀਂ, ਵੀ ਇਹਨਾਂ ਨੂੰ ਪਿਆ ਕੇ ਲੀਟਰ ਹੈਗਾ ਵੀ। ਚੋਇਆ ਤਾਂ ਅਸੀਂ ਕਿਤੇ ਹੈ ਨਹੀਂਗਾ ਵੀ, ਵੈਸੇ ਊਂ ਅੱਧਾ ਕੁ ਲੀਟਰ ਜਿਹੜਾ ਛੱਡ ਦਿੰਦੇ ਆ ਉਹ ਚੋਨੇ ਹੁੰਦੇ ਆ ਜੀ, ਵੀ ਸਾਰਾ ਨਹੀਂ ਚੁੱਕਿਆ ਕਿਤੇ ਵੀ, ਦੋ ਲੀਟਰ ਤੋਂ ਉੱਤੇ ਆ ਦੁੱਧ ਇਹਨਾਂ ਥੱਲੇ ਇਸ ਟਾਈਮ।
ਠੀਕ ਹੈ, ਠੀਕ। ਤੇ ਚੋਣ ਚਵਾ ਓਕੇ ਆ।
ਓਕੇ ਜਮਾ।
ਤੇ ਵੀਰੇ ਤੀਜੇ ਨੰਬਰ ਤੇ ਬੱਕਰੀ ਆ
ਇਹ ਵੀਹ ਵੀਹਾਂ ਪੱਚੀਆਂ ਦਿਨਾਂ ਹੀ ਬਣੀ ਹੋਈ ਇਹਦਾ, ਇਹਨਾਂ ਦੋਨਾਂ ਦਾ ਅਠਾਰਾਂ ਅਠਾਰਾਂ ਹਜ਼ਾਰ ਰੁਪਏ ਮੁੱਲ ਕਰਦੇ ਆ।
ਅਠਾਰਾਂ ਅਠਾਰਾਂ ਹਜ਼ਾਰ।
ਹਾਂ
ਤੇ ਦੁੱਧ ਮੰਨ ਕੇ ਇੱਕ ਥਾਂ ਥੋੜਾ ਘੱਟ ਲੱਗਦਾ ਇਹਦਾ ਨਾ।
ਹਾਂ, ਉਹਦੇ ਥੋੜਾ ਜਿਹਾ ਫਰਕ ਆ ਉਰਲੇ ਥਾਂ ਨਾਲੋਂ, ਉਹ ਸੂਣ ਵੇਲੇ ਥੋੜਾ ਜਿਹਾ ਫਰਕ ਪੈ ਜਾਂਦਾ।
ਠੀਕ ਹੈ। ਤੇ ਮੰਨ ਲਾ ਉਹ ਗੱਭਣਾ ਸਾਹਣ ਤੋਂ ਹੈਗੇ ਬਣੇ ਬੱਕਰੇ ਤੋਂ ਚੰਗੇ ਤੋਂ।
ਹਾਂ, ਬੱਕਰੇ ਤੋਂ ਚੰਗੇ ਤੋਂ ਬਣੀਆਂ ਵੀ ਆਪਣੇ ਇੱਥੇ ਘਰਾਂ 'ਚ ਹੀ ਆ।
ਠੀਕ ਹੈ, ਅਠਾਰਾਂ ਅਠਾਰਾਂ ਹਜ਼ਾਰ ਇੱਕ ਬੱਕਰੀ ਦੀ ਕੀਮਤ ਹੈ ਇਹਦੀ ਹਨਾ। ਸੋ ਦੇਖੋ ਵਜਨ ਵੁਜਨ ਖੈਰ ਚੰਗਾ।
ਬੱਕਰੀਆਂ ਪੂਰੀਆਂ ਭਾਰੀਆਂ, ਐ ਨਹੀਂ ਕੋਈ ਕਮੀ ਲਿੱਸੀਆਂ ਕਿਸੇ ਪਾਸਿਓਂ।
ਠੀਕ ਹੈ, ਇਹ ਹੋ ਗਏ ਟੋਟਲ ਸੱਤ ਨਗ ਉਹ ਹੋ ਗਏ ਤੇ ਚਾਰ ਇਹ ਗਿਆਰਾਂ, ਦੋ ਹੋ ਗਏ ਪਠੋਰੇ, ਤੇਰਾਂ ਨਗ ਆਪਣੇ ਕੋਲੇ ਬੱਕਰੀਆਂ ਦੇ ਫੋਰ ਸੇਲ ਆ।
ਹਾਂ, ਚਾਰ। ਹਾਂ
ਜੇ ਸਾਰੇ ਇਕੱਠੇ ਹੀ ਖਰੀਦਣ ਲੱਗੇ ਮਾਨਤਾਨ ਹੋ ਜੂ ਇਕੱਠਾ।
ਹਾਂ ਹਾਂ, ਇਕੱਠਿਆਂ ਦਾ ਆਪਾਂ ਮਾਨਤਾਨ ਕਰ ਦਾਂਗੇ, ਬਾਕੀ ਇਕੱਠਿਆਂ ਦਾ ਵੀ ਰੇਟ ਆਪਾਂ ਫੋਨ ਤੇ ਕਰ ਦਾਂਗੇ।
ਠੀਕ ਹੈ। ਤੇ ਜਿਹੜੇ ਆਪਾਂ ਕਤੂਰੇ ਦੇਖੇ ਨੇ ਇਸੇ ਕੁੱਤੀ ਦੇ ਵੀਰੇ ਇਹ ਆਪਣੀ ਕਿਹੜੀ ਬਰੀਡ ਕਹਿੰਦੇ ਆ ਇਹਨੂੰ?
ਹਾਂ, ਇਹ ਇਹ ਜਰਮਨ ਸੇ।
ਜਰਮਨ ਸ਼ੈਫਰਡ।
ਹਾਂ,
ਤੇ ਇੱਕ ਤਿੰਨੇ ਮੇਲ ਆ ਜਾਂ ਕੁੱਤੀਆਂ ਇਹ?
ਦੋ ਮੇਲ ਆ, ਇੱਕ ਫੀਮੇਲ ਆ ਇਹਨਾਂ ਦੀ।
ਇਹਨਾਂ ਦਾ ਕੀ ਫਿਰ ਹੋਊਗਾ?
ਇਹਨਾਂ ਦਾ ਫੋਨ ਤੇ ਕਰਾਂਗੇ। ਮਹੀਨੇ ਮਹੀਨੇ ਦੇ ਆਏ।
ਤੇ ਆਪਾਂ ਕਤੂਰੇ ਵੇਚਣਾ ਜਾਂ ਕੁੱਤੀ ਵੇਚਣੀ ਆ?
ਨਹੀਂ, ਇਕੱਲੇ ਕਤੂਰੇ ਹੀ ਸੇਲ ਕਰਨੇ।
ਠੀਕ ਹੈ, ਤਿੰਨ ਕਤੂਰੇ ਆਪਣੇ ਕੋਲੇ, ਚੱਕੀ ਕੁੱਤਾ ਇੱਕ ਮਾਰ ਕੇ।
ਪੂਰੇ ਹੈਵੀ ਕੁੱਤੇ ਆ, ਮਹੀਨੇ ਮਹੀਨੇ ਦੇ ਆ ਬਈ।
ਠੀਕ ਆ, ਵਧੀਆ ਕਿਸੇ ਚੰਗੇ ਮੇਲ ਕੁੱਤੇ ਦੇ ਆ।
ਹਾਂ ਹਾਂ, ਚੰਗੇ ਫਾਰਮ ਦੇ ਕੁੱਤੇ ਤੋਂ ਆਪਾਂ ਰਿਕਾਰਡ ਦੇ ਦਾਂਗੇ ਸਾਰਾ, ਉਹ ਫੋਨ ਤੇ ਮਿਲੂਗਾ ਰਿਕਾਰਡ।
ਠੀਕ ਹੈ,
ਪੂਰੇ ਲੌਂਗ ਕੋਟ ਦੇ ਵਿੱਚ ਆ ਗਏ।
ਠੀਕ ਹੈ। ਤੇ ਇਕੱਲਾ ਲੈ ਲੈ ਜਾਂ ਦੋ ਲੈ ਲੈ, ਜਾਂ ਮਰਜ਼ੀ ਲੈ ਲੈ।
ਹਾਂ, ਚਾਹੇ ਤਿੰਨੇ ਇਕੱਠੇ ਲੈ ਲੈ, ਚਾਹੇ ਇਕੱਲਾ ਲੈ ਲੈ, ਆਪਾਂ ਉਹ ਹਿਸਾਬ ਨਾਲ ਫੋਨ ਤੇ ਰੇਟ ਕਰ ਦਾਂਗੇ।
ਠੀਕ ਹੈ, ਨੰਬਰ ਬੋਲੀ ਆਪਣਾ।
ਚੁਰਾਸੀ ਦੋ ਪਝੱਤਰ ਨੱਬੇ ਤਿੰਨ ਛਿਹੱਤਰ।
ਠੀਕ ਹੈ। ਸੋ ਵੀਰ ਆਪਾਂ ਕਤੂਰੇ ਵੀ ਦਿਖਾਤੇ ਤੇ ਨਾਲ ਦਿਖਾਤੇ ਤੁਹਾਨੂੰ ਬੱਕਰੀਆਂ ਦੇ ਨਗ। ਸੱਤ ਨੌ ਗਿਆਰਾਂ ਤੇਰਾਂ ਨਗ ਹੈਗਾ ਬੱਕਰੀਆਂ ਦੇ, ਸੱਜਰਾ ਦੋ ਸੂਈਆਂ ਵੀ ਆ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।